ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਫਾਰਮ ਤੇ, ਇਸ ਕਿੱਲੇ ਦੇ ਉੱਪਰ। ਸੋ ਸਾਰੇ ਵੀਰ ਜਾਣਦੇ ਹੋ। ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਟੋਟਲ ਚਾਰ ਐਨੀਮਲ ਦਿਖਾਉਣੇ ਆ। ਚਾਰੇ ਦੋਸਤੋ ਮੱਝਾਂ ਦਿਖਾਵਾਂਗੇ, ਮੱਝਾਂ ਝੋਟੀਆਂ ਹੋਣਗੀਆਂ ਤੇ ਸਾਰੇ ਪਸ਼ੂ ਸੂਏ ਸਵਾਏ ਆ, ਠੀਕ ਆ ਜੀ। ਤੇ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਦੋਸਤੋ, ਜਿੰਨੇ ਜਿੰਨੇ ਦਿਨਾਂ ਦੇ ਵਿੱਚ ਆ, ਜੋ ਵੀ ਥੱਲੇ ਮਿਲਕ ਰਿਕਾਰਡ ਆ, ਬੌਲਾ, ਜੋ ਵੀ ਥੱਲੇ ਦੋਸਤੋ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੇ, ਸੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਆ ਜੀ। ਤੇ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਆ ਜੀ। ਮੱਝਾਂ ਹੋਣ, ਵਹਿੜਾਂ ਹੋਣ, ਤੇ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ। ਸੋ ਬਾਕੀ ਮੇਰਾ ਵੀਰ ਜਿਹੜਾ ਵੀ ਕੋਈ ਖਰੀਦਦਾਰ ਆ ਰਿਹਾ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਪਸ਼ੂ ਆਪਾਂ ਤੁਹਾਨੂੰ ਦਿਖਾ ਦਾਂਗੇ, ਦੂਜੇ ਸੂਬੇ, ਤੀਜੇ ਸੂਬੇ, ਹਰ ਇੱਕ ਤਰ੍ਹਾਂ ਦੀ ਦੋਸਤੋ ਲੋਕੇਸ਼ਨ ਦੇ ਪਸ਼ੂ ਤੁਹਾਨੂੰ ਮਿਲ ਜਾਂਦੇ ਆ ਇਸ ਫਾਰਮ ਤੋਂ, ਠੀਕ ਆ ਜੀ। ਤੇ ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੋਸਤੋ ਦਸ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਤਰੀਕ ਅੱਜ ਵੀਹ ਅਗਸਤ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ ਹੈ। ਸਭ ਤੋਂ ਪਹਿਲਾਂ ਭਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Instagram, Facebook ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਰਾਸਾ ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਮਾਲਕ ਦਾ। ਤੇ ਵੀਰ ਹਰਵੇਲ, ਅੱਜ ਪਸ਼ੂ ਆਪਣੇ ਕੋਲ ਟੋਟਲ ਚਾਰ ਨੇ?
ਅਹ ਚਾਰ ਨੇ, ਚਾਰੇ ਸੂਈਆਂ ਸਵਾਈਆਂ ਨੇ, ਤਾਂ ਵਿੱਚ ਇੱਕ ਬੂਰੀ ਆ, ਇੱਕ ਨੀਲੀ ਆ, ਦੋ ਮੋਹਰਾ ਦੀਆਂ ਵਾ।
ਹਾਂਜੀ, ਆ
ਸਾਰੇ ਪਸ਼ੂ ਜਿਹੜੇ ਸੂਏ ਸਵਾਏ, ਆਪਾਂ ਡਿਟੇਲ ਵੱਖੋ ਵੱਖ ਉਹਨਾਂ ਦੀ ਜਿਹੜੀ ਆਪਾਂ ਦੇ
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਡਿਟੇਲ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ, ਮੋਹਰਾ ਬਰੀਡ ਦੇ ਵਿੱਚ ਪਸ਼ੂ ਤੇ ਕੁਝ ਕੁ ਨੀਲੀ ਦੇ, ਇੱਕ ਬੂਰੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਬਾਕੀ ਚੁਆਇਸ ਤੁਹਾਡੀ ਆ, ਜਿਹੋ ਜਿਹਾ ਪਸ਼ੂ ਐਨੀਮਲ ਐਨੀਮਲ ਵੀ ਪਸੰਦ ਆਊਗਾ, ਉਹਦੀ ਤੁਸੀਂ ਪਰਖਾ ਨਰਖਾ ਤਸੱਲੀ ਆ ਉਹ ਇੱਥੇ ਆਣ ਕੇ ਕਰ ਲਿਓ, ਠੀਕ ਆ। ਹਰਵੇਲ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਬੂਰੀ ਤੋਂ ਕਰ ਲੈਂਦੇ ਆ ਵੀਰ।
ਦਿੰਦੇ। ਬਿਲਕੁਲ ਜੀ, ਆਪਾਂ ਸੰਧੂ ਸਾਹਿਬ ਇਹਨਾਂ ਚੌਂ ਦੀ ਡਿਟੇਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਨੇ।
ਹਾਂ
ਸਭ ਤੋਂ ਮੇਨ ਗੱਲ ਅੱਜ ਆ ਜਿਹੜੀ ਸੰਧੂ ਸਾਹਿਬ, ਰੇਟ ਬਿਲਕੁਲ ਜਾਇਜ਼ ਹੋਣਗੇ ਤਾਂ ਸਾਰਿਆਂ ਦੇ ਵਿੱਚੋਂ ਹਜ਼ਾਰ ਪੰਦਰਾਂ ਸੌ ਉਹੀ ਮਾਨਤਾਨ ਹੋਊਗਾ।
ਹਾਂ ਹਾਂ
ਇਹੀ ਆਪਣਾ ਸੋਚ ਸਮਝ ਕੇ ਉਹੀ ਵੀਰ ਕਾਲ ਕਰਨਗੇ ਜਿਨ੍ਹਾਂ ਨੂੰ ਪਤਾ ਹੋਵੇ ਕਿ ਇੰਨਾ ਕੁ ਜਿਹੜਾ ਮਤਲਬ ਜਿਹੜਾ ਮਾਨਤਾਨ ਹੋਊਗਾ, ਠੀਕ ਹੈ
ਇਹ ਆ ਵੀ ਗੱਲ ਵੀ ਕੋਈ ਵੀਰ ਪੰਜਾਂ ਦਸਾਂ ਥਾਵਾਂ ਟਿਕਾਣੇ ਤੋਂ ਘੁੰਮ ਘੁਮਾ ਕੇ ਆਖੇ ਕਿ ਯਾਰ ਇੱਥੇ ਅੱਜ ਬਿਲਕੁਲ ਹਰਵੇਲ ਸਿੰਘ ਨੇ ਸਸਤੇ ਰੇਟ ਦੇਤੇ ਆ, ਜਾਇਜ਼ ਰੇਟ।
ਹਨਾ। ਬਿਲਕੁਲ ਜੀ, ਜਾਇਜ਼ ਰੇਟ ਆ, ਸਾਰੀਆਂ ਤਾਜ਼ੀਆਂ ਸੂਈਆਂ, ਚੋਣ ਚੰਗੀਆਂ ਨੇ।
ਆ
ਬਾਕੀ ਦੁੱਧ ਤਾਂ ਸੰਧੂ ਸਾਹਿਬ ਸੇਵਾ ਦਾ ਹੀ ਆ, ਜਿਹਨੇ ਦੁੱਧ ਦਾ ਜਿਹਦਾ ਲੈਵਲ ਆ ਉਹ ਦੁੱਧ ਲੈਵਲ ਤੇ ਆਈ ਆ, ਜਿਹੜੀ ਹਜੇ ਤਾਜ਼ੀ ਆ ਬੋਲੇ ਦੇ ਵਿੱਚ ਆ, ਉਹ ਤਾਂ ਬੋਲੇ ਦੇ ਵਿੱਚ ਪਤਾ ਹੀ ਹੁੰਦਾ।
ਆ ਬਿਲਕੁਲ। ਬਾਕੀ ਚਵਾਈ ਚਬੂਈ ਦੇ ਬਿਲਕੁਲ ਖਰੇ ਆ ਪਸ਼ੂ।
ਬਿਲਕੁਲ ਪੰਜ ਚਾਰੇ ਪਸ਼ੂ ਇੱਕ ਤੋਂ ਇੱਕ ਚੰਗਾ।
ਚਲੋ ਠੀਕ ਆ ਜੀ, ਸ਼ੁਰੂਆਤ ਕਰਦੇ ਆ। ਸੋ ਪਹਿਲੇ ਨੰਬਰ ਤੋਂ ਦੋਸਤੋ ਇਹ ਬੂਰੀ ਤੁਸੀਂ ਦੇਖ ਰਹੇ ਜੀ, ਇਹ ਬੂਰੀ ਮੱਝ ਤੋਂ ਆਪਾਂ ਸ਼ੁਰੂਆਤ ਕਰਦੇ ਆ। ਤੇ ਸੂਆ ਹਰਵੇਲ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਵੇਖੋ ਸੰਧੂ ਸਾਹਿਬ, ਇਹ ਪੰਜ ਕਲਿਆਣੀ ਬੂਰੀ ਆ, ਠੀਕ ਹੈ ਜੀ।
ਹਾਂ
ਮਗਰ ਇਹਦੇ ਜਿਹੜਾ ਅਜੂਬੇ ਦਾ ਕੱਟਾ ਆ ਗਿਆ, ਉਹ ਵੀ ਆਪਾਂ ਦਿਖਾਵਾਂਗੇ ਨਾਲ, ਠੀਕ ਹੈ ਜੀ।
ਠੀਕ ਹੈ ਜੀ,
ਤੀਜਾ ਸੂਆ ਸੂਈ ਆ, ਸੂਈ ਨੂੰ ਅੱਜ ਕਰੀਬ ਇਹਨੂੰ ਦਸ ਬਾਰਾਂ ਦਿਨ ਹੋ ਗਏ ਆ।
ਅੱਛਾ ਜੀ, ਠੀਕ ਹੈ ਜੀ।
ਬੱਚਾ ਬਹੁਤ ਟੌਪ ਦਾ ਪਾਇਆ ਇਹਨੇ।
ਲਓ ਜੀ,
ਦੁੱਧ ਇਹਦੇ ਥੱਲੇ ਇਸ ਟਾਈਮ ਜਿਹੜਾ ਸੰਧੂ ਸਾਹਿਬ ਨੌ ਦਸ ਕਿਲੋ ਹੋਊਗਾ।
ਠੀਕ ਆ,
ਨਾਲ ਦੀ ਨਾਲ ਆਪਾਂ ਜਿਹੜੇ ਪਸ਼ੂ ਦੀ ਗੱਲ ਕਰੀਏ, ਕਿ ਇਹ ਬਾਹਲੇ ਸਾਂਭ ਸੰਭਾਲ ਵਾਲੇ ਥਾਂ ਤੋਂ ਜਿਹੜੇ ਦੋ ਪਸ਼ੂ ਨਹੀਂ ਆਏ।
ਹਾਂਜੀ ਠੀਕ ਆ।
ਹਾਂ, ਇੱਕ ਨੀਲੀ ਝੋਟੀ ਵੀ ਏਡੇ ਵਧੀਆ ਥਾਂ ਤੋਂ ਨਹੀਂ ਤੇ ਇਹ ਵੀ ਨਹੀਂ, ਤੇ ਪਰ ਬਰੀਡ ਇਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ।
ਲਓ ਵੀ, ਠੀਕ ਹੈ ਜੀ। ਲਓ ਦੋਸਤੋ, ਬੂਰੀ ਸ਼ੌਕੀਨ ਵੀਰਾਂ ਵਾਸਤੇ ਜਿਹੜੇ ਬੂਰੀ ਖਰੀਦਣ ਦੇ ਚਾਹਵਾਨ ਵੀਰ ਹੁੰਦੇ ਆ, ਠੀਕ ਆ ਜੀ।
ਬਾਕੀ ਚੋਣ ਸੰਧੂ ਸਾਹਿਬ ਬਹੁਤ ਵਧੀਆ।
ਤੇ ਠੀਕ ਆ,
ਫਿਰ ਸੰਧੂ ਸਾਹਿਬ ਮੈਂ ਤੋਕੜ ਗੱਭਣ ਸੇਲ ਕੀਤੀ ਸੀਗੀ।
ਸਹੀ ਹੈ ਇਹ।
ਹਾਂਜੀ, ਚਲੋ ਉਹਨਾਂ ਨੇ ਮਤਲਬ ਫਿਰ ਵੇਚ ਦਿੱਤੀ ਤੇ ਬਹੁਤ ਚੰਗੀ ਮੱਝ ਆ।
ਅੱਛਾ, ਠੀਕ ਹੈ ਜੀ।
ਫਿਰ ਇਹਦੀ ਸਭ ਤੋਂ ਖਾਸੀਅਤ ਆ, ਇਹਨੂੰ ਜਿੰਨਾ ਟਾਈਮ ਹੀ ਚੋਣਾ ਚੋ, ਮਤਲਬ ਆਪਣੀ ਮਰਜ਼ੀ ਨਾਲ ਇਹਨੂੰ ਛੱਡਣਾ ਪੈਂਦਾ ਲਾਸਟ, ਲੰਮਾ ਸਮਾਂ ਦੁੱਧ ਦਿੰਦੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬੂਰੀ ਮੱਝ ਪ੍ਰੋਪਰ ਤੁਸੀਂ ਇਹ ਦੇਖ ਲਈ ਆ, ਠੀਕ ਹੈ ਜੀ। ਤੇ ਨੌ ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ। ਸੋ ਬਾਰਾਂ ਕੁ ਦਿਨਾਂ ਦਾ ਆਈਡੀਆ, ਕੋਈ ਵੀਰ ਤੇਰਾਂ ਕੁ ਦਿਨਾਂ ਦਾ ਬਾਰਾਂ ਲੈ ਕੇ ਜਾਏ।
ਬਾਕੀ ਦੁੱਧ ਤੇ ਬਹੁਤ ਛੇਤੀ ਆਊਗੀ ਹੋਰ, ਬਾਕੀ ਸਾਂਭ ਸੰਭਾਲ ਨਾਲ ਆ।
ਹਾਂ, ਤੇ ਮਗਰ ਜੂਬੇ ਦਾ ਕੱਟਾ ਜੀ।
ਮਗਰ ਅਯੂਬੇ ਦਾ ਵਾ, ਬਿਲਕੁਲ ਤੁਹਾਨੂੰ ਦਿਖਾ ਦਿੰਦੇ ਆ, ਬੱਚਾ ਬਹੁਤ ਟੌਪ ਦਾ
ਲਓ ਜੀ,
ਆ, ਚੈੱਕ ਕਰੋ।
ਆਹ ਦੇਖੋ, ਠੀਕ ਹੈ ਜੀ। ਸੋ ਥਣ ਥੁਣ ਬਹੁਤ ਵਧੀਆ, ਬਾਕੀ ਚਾਰੇ ਥਣਾਂ ਦੀ ਵੰਡ ਆਪਸੀ ਵਿਰਲ ਬੁਰਲਾ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਤੇ ਚਵਾਈ ਚੁਬਈ ਇਹੋ ਜਿਹੇ ਥਣ ਜਿਹੜੇ ਦੋਸਤੋ ਆਪਾਂ ਉਮੀਦ ਕਰਦੇ ਵੀ ਬਿਲਕੁਲ ਪੋਲੀ।
ਬਾਕੀ ਚੋਣ ਬਹੁਤ ਠੰਡੀ, ਠੀਕ ਆ, ਠੰਡੀ ਸੀਲ ਸਲਾਗਾ, ਬਿਲਕੁਲ ਚਮੜੀ ਚੁਮੜੀ ਜਿਹੜੀ ਬਿਲਕੁਲ ਪਤਲੀ ਆ।
ਹਾਂ,
ਆ ਪੂਛ ਦੇਖੋ ਤੁਸੀਂ, ਬਿਲਕੁਲ ਬਿਲਕੁਲ ਬਰੀਕੀਆਂ ਦੇ ਵਿੱਚ।
ਠੀਕ ਹੈ ਜੀ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਮੋੜੀ ਚੱਲੋ।
ਹਾਂ,
ਸੋ ਨਰਮ ਜਿਹੜੀ ਦੋਸਤੋ ਪੂਛ ਆ, ਆਹ ਫੇਸ ਤੋਂ ਆ, ਠੀਕ ਹੈ ਜੀ।
ਬਾਕੀ ਬੱਚਾ ਸੰਧੂ ਸਾਹਿਬ ਨਾਲ ਨਹੀਂ ਨਾਲ ਆਪਾਂ ਦਿਖਾਈਏ, ਬਿਲਕੁਲ ਕਹਿੰਦੇ ਹੁੰਦੇ ਨਾ ਕੁਦਰਤੀ ਚੀਜ਼ ਆ।
ਆਹ ਲਿਓ ਜੀ।
ਬਾਕੀ ਮੋਹਰਾ ਦੇ ਬੱਚੇ ਵੀ ਹੈਗੇ ਲਾਗੇ। ਆਹ ਚੀਜ਼ ਦੇਖੋ ਇਹਦੀ ਬੱਚੇ ਦੀ, ਠੀਕ ਆ, ਬਿਲਕੁਲ ਨੀਲੀ ਅੱਖ ਆ, ਕੱਟ ਆ, ਬਿਲਕੁਲ ਪਿਓ ਵਾਂਗੂ ਸੇਮ ਅਜੂਬਾ, ਬਹੁਤ ਸੋਹਣਾ ਬੱਚਾ।
ਹਾਂ ਹਾਂ, ਠੀਕ ਆ ਜੀ। ਆਹ ਕਰੋ ਚੈੱਕ ਜੀ, ਠੀਕ ਆ ਜੀ। ਸੋ ਟੇਢਾ ਕੱਟ ਆਉਂਦੇ ਆਉਂਦੇ ਥੋੜ੍ਹਾ ਜਿਹਾ ਟੁੱਟਦਾ, ਬਾਕੀ ਅੱਖ ਉੱਖ ਬਿੱਲੀ ਮਣਕੀ ਆ।
ਬਾਕੀ ਬਹੁਤ ਸੋਹਣਾ
ਨਿਸ਼ਾਨੀਆਂ ਨਿਸ਼ੂਨੀਆਂ ਵੇਖੋ ਲਿਮਟਿਡ ਦੀਆਂ, ਜਿਹੜੇ ਸਫੇਦੀ ਸਫੂਦੀ ਨਹੀਂ ਆਪਾਂ ਕਹਾਂਗੇ, ਬਿਲਕੁਲ ਮਾਰਕਿੰਗ ਜਿਹੜੀ ਲਿਮਟਿਡ ਜੀ ਹੈ। ਬਹੁਤ ਮਗਰ ਚੰਗੀ ਕੁਆਲਿਟੀ ਦਾ ਕੱਟਾ ਤਿਆਰ ਹੋ ਜਾਊਗਾ, ਠੀਕ ਆ।
ਰੇਟ ਸੰਧੂ ਸਾਹਿਬ ਇਹਦਾ ਬਹੁਤ ਜਾਇਜ਼ ਹੈ ਮੱਝ ਦਾ, ਬਿਲਕੁਲ ਉਹਦੇ ਚੋਂ ਮਾਨਤਾਨ ਸਾਢੇ ਪੈਂਹਠ ਹਜ਼ਾਰ ਰੁਪਏ।
ਤਾਂ ਕੀ ਕਰਦੇ ਆ ਜੀ? ਸਾਢੇ ਪੈਂਹਠ ਚੋਂ।
ਬਿਲਕੁਲ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਹਜ਼ਾਰ ਪੰਦਰਾਂ ਸੌ, ਠੀਕ ਆ ਜੀ, ਚੌਂਹਠ ਹਜ਼ਾਰ ਦੀ ਦੇ ਦਾਂਗੇ।
ਹਾਂ, ਹੂੰ, ਲਓ ਜੀ, ਚੌਂਹਠ ਹਜ਼ਾਰ ਦੀ ਇਹ ਲੈ ਦੇ ਆ ਭਰਾਵੋ। ਬੂਰੀ ਮੱਝ, ਮਗਰ ਕੱਟਾ, ਨੀਲੀ ਦਾ ਮਗਰ ਕੱਟਾ, ਠੀਕ ਆ ਜੀ। ਤੇ ਚੌਂਹਠ ਹਜ਼ਾਰ ਇਹ ਲੈ ਦੇ ਆ ਤੇ ਨੌ ਕਿਲੋ ਨੈਟ ਦੁੱਧ,
ਹਾਂ ਬਿਲਕੁਲ ਜੀ, ਦੋ ਟਾਈਮ ਆ ਕੇ ਕੋਈ ਆਪਣੀ ਤਸੱਲੀ ਕਰੇ, ਜਿਹਨੇ ਆਨਲਾਈਨ ਸੌਦਾ ਕਰਨਾ ਉਹ ਵੀ ਕਰ
ਠੀਕ ਆ ਜੀ। ਹਰਵੇਲ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਆ।
ਸਕਦਾ। ਬਿਲਕੁਲ ਦੂਜੇ ਸੂਏ ਝੋਟੀ ਸੂਈ ਆ,
ਲਓ ਜੀ, ਦੂਜਾ ਸੂਆ, ਦਿਨ ਕਿੰਨੇ ਹੋ ਗਏ ਇਹਨੂੰ?
ਦਿਨ ਇਹਨੂੰ ਅੱਜ ਪੰਦਰਾਂ ਕੁ ਹੋ ਗਿਆ, ਇਹ ਕੱਟੀ ਆ ਇਹਦੇ।
ਆ ਮਗਰ ਕੱਟੀ ਇਹਦੇ।
ਬਿਲਕੁਲ ਜੀ, ਪੂਰੀ ਨਿੱਗਰ ਆ ਸੰਧੂ ਸਾਹਿਬ।
ਲਓ ਜੀ, ਆ ਮਗਰ ਕੱਟੀ
ਇਹਦੇ ਚ ਦੋਵੇਂ ਚੀਜ਼ਾਂ ਵਾ, ਅੱਖ ਬਿੱਲੀ ਆ, ਪਿੱਛੋਂ ਸਾਰੀ ਬਲੈਕ ਆ, ਇਹ ਕਿਤੇ ਨਾ ਕਿਤੇ ਜਿਹੜਾ ਨੀਲੀ ਦਾ ਪੱਖ ਵੀ ਰੱਖਦੀ ਆ, ਠੀਕ ਹੈ।
ਆ। ਹੂੰ ਹੂੰ ਹਾਂ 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 ਬਿਲਕੁਲ। ਲਓ ਜੀ, ਤਾਂ ਦੋਸਤੋ ਕਿਤੇ ਨਾ ਕਿਤੇ ਚਲੋ ਨੀਲੀ ਦਾ ਪੱਖ ਵੀ ਆ, ਕਿਤੇ ਨਾ ਕਿਤੇ ਆਪਾਂ ਕ੍ਰੋਸ ਦੇ ਵਿੱਚ ਵੀ ਕਹਿ ਦਿੰਦੇ ਆ ਕਿ ਇਹਦੀ ਮਦਰ ਦੀ ਗੱਲ ਕਰੀਏ ਤੇ ਨੀਲੀ ਦੇ ਮਾਲੀ ਤੋਂ ਚੰਗੇ ਤੋਂ ਬਣੀ ਹੋਊਗੀ, ਕਿਉਂਕਿ ਇਹਦੇ 'ਚ ਜਿਹੜੇ ਆਪਾਂ ਥੋੜ੍ਹੇ ਜਿਹੇ ਫੰਕਸ਼ਨ ਜਾਂ ਕਰੈਕਟਰ ਆਪਾਂ ਦੇਖਦੇ ਆ।
ਹਾਂ, ਬਾਕੀ ਕਿਉਂਕਿ ਇਹਦੀ ਜਿਹੜੀ ਬਰੀਕੀ ਆ ਉਹ ਬਿਲਕੁਲ ਨੀਲੀ ਤੇ ਆ, ਠੀਕ ਆ, ਤੇ ਇਹਦੀ ਅੱਖ ਉੱਖ ਪੂਰੀ ਨੀਲੀ, ਦੂਜੇ ਸੂਏ ਝੋਟੀ ਆ।
ਹਾਂ,
ਦੁੱਧ ਇਹਦੇ ਥੱਲੇ ਕੋਈ ਦਸ ਗਿਆਰਾਂ ਕਿਲੋ ਇਹਦੇ ਥੱਲੇ ਇਸ ਟਾਈਮ ਜਿਹੜਾ ਹਾਜ਼ਰ ਆ, ਦਸ ਤੋਂ ਬਾਹਰ ਹੋਊਗਾ ਇਹ।
ਦੂਜਾ ਨੇ। ਅੱਛਾ ਜੀ, ਠੀਕ ਹੈ ਜੀ।
ਤੇ ਚੁਆਈ ਚੁਈ ਬਹੁਤ ਵਧੀਆ। ਬਾਕੀ ਨਾਲ ਦੀ ਨਾਲ ਆਪਾਂ ਚੁਆਈ ਸਾਰੇ ਪਸ਼ੂਆਂ ਦੀ ਦਿਖਾਈ ਦੇਣੀ ਆ।
ਹਾਂਜੀ ਹਾਂਜੀ।
ਲਓ ਜੀ, ਦਸ ਕਿਲੋ ਦੁੱਧ। ਬਾਕੀ ਭਾਂਡਾ ਭੁੰਡਾ ਵੇਖੋ, ਬਹੁਤ ਸੋਹਣਾ ਵਿਖਾਲਾ ਥੱਲੇ। ਸੋ ਲੇਵੇ ਹਵਾਨੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ।
ਪਿੱਛੇ ਕੱਟੀ ਵੀ ਬਹੁਤ ਸੋਹਣੀ,
ਤੇ ਵਜਨ ਵਜਨ ਵੀ ਪੂਰਾ ਇਹਦੇ ਇਸ ਝੋਟੀ ਦਾ, ਲੰਬੀ ਲੰਬੀ ਪੂਰੀ ਆ, ਠੀਕ ਆ।
ਪੂਰੀ ਪੂਰੀ ਨਿੱਗਰ ਆ ਜੀ
ਆ ਨਿੱਗਰ ਆ ਪੂਰੀ, ਲੰਬੀ ਲੰਬੀ ਪੂਰੀ ਆ। ਤੇ ਰੇਟ ਜਿਹੜੇ ਦੋਸਤੋ ਬਿਲਕੁਲ ਵਾਜਬ ਆ ਤੇ ਜਾਇਜ਼ ਰਹਿਣ ਰਹਿਣ ਵਾਲੇ ਰੇਟ ਆ, ਬਿਲਕੁਲ ਵਾਜਬ ਰੇਟ ਆ, ਠੀਕ ਆ ਜੀ।
ਪੂਰੀ।
ਤੇ ਮਗਰ ਕੱਟੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ ਆ, ਫੀਮੇਲ ਬੱਚਾ ਇਹਦੇ ਥੱਲੇ।
ਇਹਦਾ ਵੀ ਸੰਧੂ ਸਾਹਿਬ ਜਿਹੜਾ ਰੇਟ ਆ ਸਾਢੇ ਪਚੱਤਰ ਹਜ਼ਾਰ, ਚੁਹੱਤਰ ਹਜ਼ਾਰ ਦੀ ਦੇ ਲੈ ਦੇ ਲੈ।
ਹਾਂ ਹਾਂਜੀ, ਚੁਹੱਤਰ ਹਜ਼ਾਰ ਦੀ, ਠੀਕ ਆ ਜੀ।
ਠੀਕ ਹੈ, ਦਸ ਤੋਂ ਬਾਹਰ ਹੋਊਗਾ ਜੀ, ਗਿਆਰਾਂ ਵੀ ਹੋ ਸਕਦਾ।
ਦੁੱਧ ਦਸ ਕਿਲੋ ਤੋਂ, ਹਾਂ ਠੀਕ ਆ ਜੀ।
ਤੇ ਚੋਣ ਬਹੁਤ ਚੰਗੀ, ਆਨਲਾਈਨ ਵੀ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਤਾਂ ਕਰ ਸਕਦਾ ਜੀ।
ਲਓ ਜੀ, ਦਸ ਕਿਲੋ ਤੋਂ ਬਾਹਰ ਇਸ ਵਕਤ ਦੁੱਧ, ਪਰ ਦਸ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਬਾਕੀ ਝੋਟੀ ਦਾ ਪੂਰਾ ਵੇਰਵਾ ਤੁਹਾਨੂੰ ਮਿਲ ਗਿਆ ਤੇ ਨਾਲ ਦੀ ਨਾਲ ਜਿਹੜੀਆਂ ਦੋਸਤੋ ਆਪਾਂ ਚਵਾਈਆਂ ਤੁਹਾਨੂੰ ਕਰਕੇ ਦਿਖਾ ਦਾਂਗੇ, ਥੋੜ੍ਹੀਆਂ ਥੋੜ੍ਹੀਆਂ ਧਾਰਾਂ ਧੂਰਾਂ ਮਾਰ ਕੇ ਵਿੱਚੇ ਤਸੱਲੀ ਕਰਾ ਦਾਂਗੇ। ਉਹਨਾਂ ਵੀਰਾਂ ਲਈ ਇਹ ਵੀ ਜਿਹੜੇ ਆਨਲਾਈਨ ਕੋਈ ਸੌਦਾ ਕਰਦੇ ਜਾਂ ਦੂਰੋਂ ਨੇੜਿਓਂ, ਠੀਕ ਆ। ਤੇ ਜਿਹੜਾ ਕੋਈ ਭਰਾ ਲਾਗੇ ਬੰਨੇ ਦਾ,
ਬਾਕੀ ਸੰਧੂ ਸਾਹਿਬ ਚੋਣ ਬਹੁਤ ਚੰਗੀਆਂ, ਪੋਲੀਆਂ, ਚਵਾਈ ਦੇ ਵਿੱਚ ਕੋਈ ਵੀ ਪਸ਼ੂ ਨਹੀਂ ਮਾੜਾ।
ਹਾਂ ਠੀਕ ਆ ਜੀ।
ਬਿਲਕੁਲ ਕਿਸੇ ਭੈਣ ਨੇ, ਭਰਾ ਨੇ, ਹਨਾ, ਛੋਟੇ ਘਰ ਚ ਹੁੰਦੇ ਜਾਂ ਬਜ਼ੁਰਗ ਹੁੰਦੇ, ਹਰ ਕੋਈ ਚਵਾਈ ਕਰ ਸਕਦਾ।
ਅੱਛਾ ਹਰਵੇਲਾ, ਮੱਝ ਜਿਹੜੀ ਕਿ ਤੀਜੇ ਨੰਬਰ ਤੇ, ਇਹਦਾ ਵੇਰਵਾ ਕੀ ਆ?
ਇਹ ਬਿਲਕੁਲ ਮੋਹਰਾ ਦੀ ਆ, ਬਹੁਤ ਚੰਗੀ ਆ, ਲੰਬਾਈ ਲੰਬੂਈ ਮੱਝ ਦੀ ਬਹੁਤ ਸੋਹਣੀ ਆ।
ਅੱਛਾ ਜੀ, ਹਾਂ
ਇਹ ਸੰਧੂ ਸਾਹਿਬ ਕੱਲ ਸਵੇਰੇ ਸੂਈ ਸੀਗੀ ਤੜਕੇ।
ਠੀਕ ਹੈ ਜੀ।
ਤਾਂ ਇਹਦੇ ਥੱਲੇ ਬੌਲੇ ਦੀ ਆਪਾਂ ਗੱਲ ਕਰੀਏ ਤਾਂ ਅੱਗੇ ਵੀ ਕਈ ਵਾਰ ਆਪਾਂ ਇਹੀ ਗੱਲ ਕਰ ਦਿੰਦੇ ਆ, ਬੌਲਾ ਕਿਲੋ ਵੀ ਹੋ ਸਕਦਾ, ਬੌਲਾ ਦਸ ਕਿਲੋ ਵੀ ਹੋ ਸਕਦਾ, ਪਰ ਜਿਹੜੀ ਇਹਦੀ ਦੁੱਧ ਦੀ ਗੱਲ ਕਰੀਏ ਆਪਾਂ ਬਾਰਾਂ ਤੇਰਾਂ ਲੀਟਰ ਦੀ ਇਹ ਮਾਲਕ ਆ।
ਹਾਂ ਹਾਂ
ਆਪਦੇ ਜਦੋਂ ਦੁੱਧ ਲੈਵਲ ਤੇ ਆਊਗੀ ਤਾਂ ਆਟੋਮੈਟਿਕਲੀ ਹੁਣ ਵੀ ਇਹਦੇ ਥੱਲੇ ਜਿਹੜਾ ਕੋਈ ਸੱਤ ਕਿਲੋ ਬੌਲਾ ਜਿਹੜਾ ਹੈਗਾ ਵਾ।
ਠੀਕ ਹੈ ਜੀ। ਹੂੰ ਅੱਜ ਦੂਜਾ ਤੀਜਾ ਦਿਨ,
ਨਹੀਂ ਜੀ, ਬਿਲਕੁਲ ਕੱਲ ਚਾਰ ਵਜੇ ਸੂਈ ਇਹ, ਹਾਂ ਦੂਜੇ ਦਿਨ ਚ ਮਗਰ ਇਹਦੇ ਕੱਟੀ ਆ ਗਈ ਹੈ ਜੀ।
ਅੱਜ ਦੂਜੇ ਦਿਨ ਚ ਮਗਰ ਦੇ ਕਟਾ ਕੱਟੀ ਆ ਮਗਰ।
ਏ ਬੀ ਸੀ ਵਾਲਿਆਂ ਦੇ ਜਿਹੜਾ ਆਪਣਾ ਭੀਸ਼ਮ, ਭੀਸ਼ਮ ਦੀ ਆ।
ਅੱਛਾ ਜੀ, ਲਓ ਜੀ, ਸੋ ਮਗਰ ਕੱਟੀ ਆ ਦੋਸਤੋ, ਉਹ ਵੀ ਵੀਰਾਂ ਦਾ ਵੀ ਚੰਗੇ ਸੀਮਨ ਦੀ ਆ, ਤੁਹਾਨੂੰ ਨੋਟ ਕਰਾ ਹੀ ਦਿੱਤਾ। ਤੀਜਾ ਸੂਆ ਜਿਹੜਾ ਹੋਊਗੀ ਪਿਓਰ ਹੈ।
ਹਾਂਜੀ ਬਿਲਕੁਲ ਜੀ, ਤੀਜਾ ਸੂਆ ਸੂਈ ਆ।
ਹਾਂਜੀ,
ਬਹੁਤ ਸੋਹਣੀ ਲੰਬਾਈ ਮੱਝ ਦੀ, ਲੰਬਾਈ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦੀ, ਹਾਈਟ ਵੀ ਬਹੁਤ ਸੋਹਣੀ ਆ।
ਲਓ ਵੀ ਭਰਾਵੋ, ਠੀਕ ਆ। ਸੈਕੰਡ ਦਿਨ ਹੈ ਅੱਜ, ਦੂਜੇ ਦਿਨ ਦੇ ਵਿੱਚ
ਆ ਬਿਲਕੁਲ ਕੱਟੀ ਬਹੁਤ ਨਿੱਗਰ ਦਿੱਤੀ ਇਹਨੇ ਭੀਸ਼ਮ ਦੀ,
ਕੱਟੀ ਪੂਰੀ ਜੰਮੀ ਪਲੀ ਆ ਕੇ।
ਬੱਚਾ ਬਹੁਤ ਪਿਆਰਾ ਦਿੱਤਾ,
ਆਹ ਲਓ ਜੀ। ਸੋ ਵੈਸੇ ਵੀ ਜਿਹੜਾ ਤੁਸੀਂ ਚੰਗੇ ਨਸਲ ਬਰੀਡ ਵਾਲਾ ਬੱਚਾ ਹੈ, ਵੈਸੇ ਖੁੱਲੇ ਡੁੱਲੇ ਸਰੀਰਕ ਬਣਤਰ ਚ ਆਉਂਦਾ।
ਬਿਲਕੁਲ ਜੈਡ ਬਲੈਕ ਆ, ਬਿਲਕੁਲ ਦੋ ਕੀ ਵਾਲ ਜਿਹੜੇ ਚਿੱਟੇ ਆ।
ਆਹ ਲਓ ਜੀ, ਠੀਕ ਆ ਜੀ। ਕੁਝ ਕੁ ਮਗਰ ਵਾਲ ਹੀ ਵਾਈਟ ਆ।
ਬਾਕੀ ਸੰਧੂ ਸਾਹਿਬ ਇਹ ਮੱਝ ਘਰੋਂ ਆਈ ਕਿਸੇ ਆਪਣੇ ਸੱਜਣ ਤੋਂ, ਕੋਈ ਵੀ ਆਪਾਂ ਗਰੰਟੀ ਤੇ ਵੀ ਇਹਨੂੰ ਜਿਹੜਾ ਆਪਦੇ ਦੁੱਧ ਲੈਵਲ ਤੇ ਵੀਹ ਦਿਨ ਬਾਅਦ ਆ ਜਦੋਂ ਬਾਰਾਂ ਤੇਰਾਂ ਕਿਲੋ ਤੇ ਨਾਰਮਲ ਚੱਲੂਗੀ।
ਆਹ ਠੀਕ ਆ ਜੀ।
ਤਾਂ ਰੇਟ ਸੰਧੂ ਸਾਹਿਬ ਇਹਦਾ ਵੀ ਬਿਲਕੁਲ ਜਾਇਜ਼ ਆ, ਜਿਹੜਾ ਲੈ ਦੇ ਸੇਮ ਇਹਨਾਂ ਦੋਵਾਂ ਦਾ ਇੱਕੋ ਜਿਹਾ ਰੇਟ ਆ, ਸਾਢੇ ਪਚੱਤਰ, ਚੁਹੱਤਰ ਦੀ ਲੈ ਦੇ।
ਆਹ ਆਹ ਚੁਹੱਤਰ ਜੀ।
ਹਾਂ ਬਿਲਕੁਲ ਜੀ,
ਲਓ ਜੀ, ਚੁਹੱਤਰ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਸੂਈ ਸਵਾਈ ਆ ਦੋਸਤੋ, ਬੌਲਾ ਆਇਆ ਕੋਈ ਛੇ ਸੱਤ ਕਿਲੋ ਇਸ ਵਕਤ ਦੇ ਥੱਲੇ।
ਬਿਲਕੁਲ ਜੀ। ਕੱਲ ਦੀ ਗੱਲ ਦੱਸਦਾ, ਬਿਲਕੁਲ ਇਹਨੂੰ ਬੱਚੇ ਵੀ ਚਵਾਈ ਕਰ ਸਕਦਾ, ਇੰਨੀ ਕੁ ਇਹਦੀ ਪੋਲੀ ਚਵਾਈ।
ਹਾਂ ਠੀਕ ਹੈ ਜੀ।
ਬਾਕੀ ਆਪਾਂ ਨਾਲ ਦੀ ਨਾਲ ਚਵਾਈ ਇਹਦੀ ਦਿਖਾ ਦਾਂਗੇ।
ਅਜੇ ਸੰਧੂ ਸਾਹਿਬ ਜਦੋਂ ਪਸ਼ੂ ਸੂੰਦਾ ਨਾ, ਅੱਠ ਦਸ ਦਿਨ ਤਾਂ ਪਸ਼ੂ ਨਾਰਮਲ ਰੂਟੀਨ 'ਚ ਰਹਿੰਦਾ।
ਹਾਂ
ਜਿਹੜੇ ਪਸ਼ੂ ਥੱਲੇ ਕੁਛ ਨਹੀਂ ਨਾ ਦੀਂਦਾ, ਤਾਂ ਅਸਲ ਜਿਹੜਾ ਪਸ਼ੂ ਬਾਰ੍ਹਵੇਂ ਤੋਂ ਤੇਰ੍ਹਵੇਂ, ਚੌਦ੍ਹਵੇਂ, ਪੰਦਰ੍ਹਵੇਂ ਮਹੀਨੇ ਤੱਕ ਜਿਹੜਾ ਪਸ਼ੂ ਫਿਰ ਖੁੱਲਦਾ ਦੁਬਾਰਾ, ਇੱਕ ਵਾਰੀ ਜਿਹੜਾ ਪਸ਼ੂ ਠੱਪਿਆ ਜਾਂਦਾ।
ਆ ਬਿਲਕੁਲ ਜੀ, ਸਹੀ ਹੈ ਜੀ, ਸਹੀ ਹੈ।
ਇੱਕ ਸੰਧੂ ਸਾਹਿਬ ਆ ਆ ਗਈ ਆ।
ਆ ਵੀ ਖੀਰ ਤੇ ਇੱਕ ਜਿਹੜਾ ਦੋਸਤੋ ਨਾਗ ਤੁਹਾਨੂੰ ਦਿਖਾਉਣੇ ਆ, ਇਹ ਵੀ ਸੂਈ ਹੈ ਤਾਜੀ।
ਇਹ ਸੰਧੂ ਸਾਹਿਬ ਅੱਜ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਸੂਈ ਆ।
ਹਾਂ ਅੱਛਾ ਜੀ,
ਬਹੁਤ ਸੋਹਣੀ ਝੋਟੀ ਆ, ਕੱਲ ਸ਼ਾਮੀ ਆਪਣੇ ਕੋਲੇ ਆਈ ਆ।
ਪਹਿਲਾਂ ਨਹੀਂ ਹੈ।
ਪਹਿਲਾਂ ਨੇ ਮੂੰਹੋਂ ਚਾਰ ਦੰਦ ਆ, ਠੀਕ ਆ ਜੀ।
ਅੱਛਾ
ਪਿੱਛੇ ਪੰਜ ਸੌ ਸੱਤ ਦੀ ਕੱਟੀ ਆ ਗਈ ਸੀ I R B ਨੱਬ ਵਾਲਿਆਂ ਦੀ,
ਅੱਛਾ, ਪੰਜ ਸੌ ਸੱਤ ਦੀ ਮਗਰ ਕੱਟੀ ਆ।
ਮੂੰਹੋਂ ਚਾਰ ਦੰਦ ਆ ਝੋਟੀ।
ਹਾਂ
ਠੰਡੀ ਸੰਧੂ ਸਾਹਿਬ ਬਹੁਤ ਜ਼ਿਆਦਾ ਨਿਕਲੀ ਆ। ਹੁਣ ਤੁਸੀਂ ਵੇਖੋ ਕਿ ਦਸ ਸਾਢੇ ਦਸ ਦਾ ਸਮਾਂ ਹੁੰਦਾ, ਪੰਜ ਸਾਢੇ ਪੰਜ ਸੂਈ ਆ, ਤੇ ਇਹਨੂੰ ਜ਼ੋਰ ਪਾਈ ਨੂੰ ਵੀ ਦੋ ਘੰਟੇ ਹੋ ਗਏ।
ਠੀਕ ਹੈ ਜੀ। ਹਾਂ ਅੱਛਾ, ਅੱਜ ਮਾਰਨਿੰਗ ਸੂਈ ਹੈ।
ਹਾਂ, ਮਤਲਬ ਤਿੰਨ ਘੰਟੇ ਬਾਅਦ ਆ ਇਹਨੇ ਜਿਹੜੀ ਪ੍ਰੋਪਰ ਜੇਰ ਪਾਤੀ।
ਠੀਕ ਹੈ ਜੀ। ਲਓ ਦੋਸਤੋ ਪ੍ਰੋਪਰ ਜੇਰ ਜਿਹੜੀ ਆ ਪਾ ਦਿੱਤੀ ਸੀ ਕੋਈ ਤਿੰਨਾਂ ਕੁ ਘੰਟਿਆਂ ਬਾਅਦ।
ਤੇ ਹੁਣ ਆਪਾਂ ਇਹਦੀ ਸੰਧੂ ਸਾਹਿਬ ਚਵਾਈ ਵੀ ਕੀਤੀ ਆ, ਬਿਲਕੁਲ ਕਿਤੇ ਇਹਨੇ ਲੱਤ ਛੱਡ ਨਹੀਂ ਕੀਤੀ, ਇੰਨੀ ਕੁ ਠੰਡੀ ਨਿਕਲੀ।
ਹਾਂ ਠੀਕ। ਲਓ ਜੀ, ਪਹਿਲਾ ਸੂਆ ਦੋਸਤੋ ਝੋਟੀ ਸੂਈ ਆ, ਮੂੰਹੋਂ ਚਾਰ ਦੰਦ। ਆਹ ਫੇਸ ਕੁਆਲਿਟੀ ਬਾਈ ਦਾ, ਠੀਕ ਹੈ ਜੀ।
ਨੀਲੀ ਦੀ ਆ, ਬੱਚਾ ਬਹੁਤ ਟੌਪ ਦਾ ਪਾਇਆ, ਕੱਟੀ ਆ ਮਗਰ।
ਮਗਰ ਕੱਟੀ ਆ ਗਈ, ਠੀਕ ਹੈ ਜੀ, ਪੰਜ ਸੌ ਸੱਤ ਦੀ ਮਗਰ ਕੱਟੀ ਆ।
ਹੁਣ ਸੰਧੂ ਸਾਹਿਬ ਇਹ ਬੱਚੇ ਨੇ ਪੂਰਾ ਇਹਨੂੰ ਨਿਚੋੜ ਦਿੱਤਾ, ਮਤਲਬ ਚੁੰਗ ਗਈ ਹੈ।
ਹਾਂਜੀ ਹਾਂਜੀ।
ਤਾਂ ਕੁਛ ਤਾਂ ਰਾਪਾ ਮਾਰੀਆਂ ਵੀ ਸੀਗੀਆਂ
ਅੱਛਾ, ਥੋੜਾ ਬਹੁਤਾ ਫਿਰ ਚੋ ਲਈ ਹੈ ਮਾਰਨਿੰਗ ਹੈ।
ਆ ਚੋਲੀ, ਪਰ ਚੋਣ ਬਹੁਤ ਠੰਡੀ ਸੀਲ ਨਿਕਲੀ। ਆਪਾਂ ਥੋੜੀਆਂ ਬਹੁਤੀਆਂ ਫਿਰ ਵੀ ਥੱਲੇ ਬੈਠ ਕੇ ਇਹਦੇ ਦਿਖਾਵਾਂਗੇ ਆਪਾਂ।
ਠੀਕ ਹੈ ਜੀ। ਲਓ ਦੋਸਤੋ ਥੋੜੀ ਬਹੁਤੀ ਚਵਾਈ ਜਿਹੜੀ ਹੈ ਨਾਲ ਦੀ ਨਾਲ ਬੱਚੇ ਨੂੰ ਲਿਆਇਆ, ਠੀਕ ਹੈ ਜੀ। ਗਿੱਲੇ ਨਾੜੂ ਆਹ ਮਗਰ ਵੇਖੋ ਤੁਸੀਂ ਕੱਟੀ।
ਬਿਲਕੁਲ ਜੀ, ਇਹਦੀ ਜਿਹੜੀ ਜ਼ੋਰ ਆ ਇੱਥੋਂ ਆਪਾਂ ਦੂਰੋਂ ਹੀ ਥੋੜੀ ਝਾਤ ਮਰਾ ਦਈਏ, ਉਹ ਸਾਹਮਣੇ ਪਈ ਆ।
ਲਓ ਜੀ, ਆਹ ਮਗਰ ਕੱਟੀ ਹੈ, ਕੱਟੀ ਬਹੁਤ ਸੋਹਣੀ ਹੈ ਮਗਰ, ਇਹ ਵੀ ਕੋਈ ਗਾਂ ਵੀਰ ਸ਼ੌਂਕ ਨਾਲ ਸਾਂਭ ਲੂਗਾ। ਪੰਜ ਸੌ ਸੱਤ ਦੀ ਕੱਟੀ ਹੈ।
ਬਿਲਕੁਲ ਜੀ, ਇੱਕ ਨੀਲੀ ਨਹੀਂ ਦੋ ਨੀਲੀਆਂ ਜੀ।
ਹਾਂ
ਬਿਲਕੁਲ ਬੱਚੇ ਦੇ ਸੂਹ ਤੇ ਵੀ ਦਾਗ ਆ ਗਿਆ, ਥੱਲੇ ਵੀ ਹਵਾਨੇ ਤੇ ਵੀ ਆ ਗਏ ਆ।
ਹੂੰ ਲਓ ਜੀ, ਹਾਂ
ਬਹੁਤ ਚੰਗਾ ਬੱਚਾ ਪਾਇਆ ਕੱਟੀ ਨੇ, ਖੁਦ ਵੀ ਕੱਟੀ ਆ, ਪਿੱਛੇ ਵੀ ਕੱਟੀ ਆ ਗਈ।
ਲਓ ਜੀ, ਆਪ ਵੀ ਕੱਟੀ ਮਗਰ ਵੀ ਕੱਟੀ।
ਬਾਕੀ ਆ ਜਿਹੜੀਆਂ ਚੀਜ਼ਾਂ ਇਹ ਕੱਲ ਤੱਕ ਪੂਰੀਆਂ ਕਵਰ ਕਰ ਜੂਗੀ।
ਹਾਂ
ਬਾਕੀ ਇਹਦੀ ਕੁਆਲਿਟੀ ਦੇ ਵਿੱਚ ਕੋਈ ਕਮੀ ਨਹੀਂ ਆ, ਆਹ ਦੇਖੋ, ਠੀਕ ਹੈ ਜੀ।
ਠੀਕ ਹੈ ਜੀ, ਠੀਕ
ਤੇ ਬਾਕੀ ਚੋਣ ਇੰਨੀ ਕੁ ਪੋਲੀ ਨਿਕਲੀ ਆ ਤੇ ਠੰਡੀ ਸੀਲ ਨਿਕਲੀ।
ਠੀਕ ਹੈ ਜੀ।
ਹਾਂਜੀ, ਤੇ ਰੇਟ ਇਹਦਾ ਬਿਲਕੁਲ ਜਾਇਜ਼ ਹੋਊਗਾ, ਸਾਢੇ ਪੈਂਹਠ ਹਜ਼ਾਰ, ਸਿਰਫ ਇਹਦੇ ਚੋਂ ਇੱਕ ਹਜ਼ਾਰ ਰੁਪਇਆ ਮਾਨਤਾ, ਸਾਢੇ ਚੌਂਹਠ ਦੀ ਦੇ ਦੇ ਲੈ।
ਹਾਂ ਠੀਕ ਹੈ ਜੀ, ਸਾਢੇ ਚੌਂਹਠ ਦੀ। ਲਓ ਜੀ, ਸਾਢੇ ਚੌਂਹਠ ਹਜ਼ਾਰ ਦੀ ਭਰਾਵੋ ਇਹ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ ਤੇ ਮਗਰ ਕੱਟੀ। ਬਾਕੀ ਇਹ ਵੇਰਵਾ, ਇਹ ਡਿਟੇਲ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆਪਾਂ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਮਾੜਾ ਜਿਹਾ, ਠੀਕ ਹੈ ਜੀ।
ਹਾਂ ਬਿਲਕੁਲ ਜੀ, ਇਹ ਸਾਹਮਣੇ ਪਈ ਆ।
ਲਓ ਜੀ,
ਮੇਰੇ ਕੋਲ ਤਿੰਨ ਘੰਟੇ ਬਾਅਦ ਇਹਨੇ ਜਿਹੜੀ ਜੇਰ ਆ ਪਾ ਦਿੱਤੀ ਸੀ।
ਲਓ ਜੀ, ਠੀਕ ਹੈ। ਜੇਰ ਜੂਰ ਜਿਹੜੀ ਦੋਸਤੋ ਪ੍ਰੋਪਰ ਪਏਗੀ ਆ, ਠੀਕ ਹੈ। ਫਿਲਹਾਲ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਅੱਗੇ ਮੇਰਾ ਭਰਾ ਕੋਈ ਆਉਂਦਾ ਹੈ ਤੇ ਤੁਸੀਂ ਵੀ ਤਸੱਲੀ ਕਰੋ ਆਪਦਾ, ਚੋ ਕੇ ਵੇਖ ਲਿਓ।
ਬਾਕੀ ਸੰਧੂ ਸਾਹਿਬ ਮੈਂ ਗੱਲ ਦੱਸਦਾ, ਉਹ ਜਿਹੜੀ ਤੀਜੇ ਨੰਬਰ ਤੇ ਉਧਰ ਕੱਟੀ ਆ ਨਾ, ਮੇਰੇ ਕੋਲ ਮੱਝ ਸੀ ਮੋਹਰਾ ਦੀ, ਪਹਿਲੇ ਸੂਏ ਸੂਈ, ਤੁਸੀਂ ਮੰਨੋਗੇ ਨਹੀਂ, ਮੈਂ ਗਲਾਸ ਦੇ ਵਿੱਚ ਚੋਈ ਦੋ ਤਿੰਨ ਦਿਨ ਗਲਾਸ ਇੱਕ ਦੁੱਧ ਦਾ, ਪਹਿਲੇ ਸੂਏ ਤੇਰਾਂ ਲੀਟਰ ਤੇ ਗਈ।
ਹਾਂ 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 ਅੱਛਾ ਹਾਂ। ਹਾਂ। ਹਾਂ।
ਤਾਂ ਉਹ ਚੀਜ਼ਾਂ ਤੋਂ ਆਪਾਂ ਸਿੱਖਿਆ ਮਿਲਦੀ ਆ ਵੀ ਬੌਲਾ ਕੋਈ ਮੈਟਰ ਨਹੀਂ ਕਰਦਾ।
ਹੂੰ ਹੂੰ ਹਾਂ ਬਿਲਕੁਲ ਜੀ ਬਿਲਕੁਲ।
ਬੌਲਾ ਕਿਲੋ ਵੀ ਹੋ ਸਕਦਾ, ਬੌਲਾ ਦਸ ਕਿਲੋ ਵੀ ਹੋ ਸਕਦਾ।
ਹਾਂ
ਬਰੀਡ ਨੇ ਦੁੱਧ ਦੇਣਾ ਜਦੋਂ ਜਾ ਕੇ ਆਪਦੇ ਲੈਵਲ ਤੇ ਗਈ, ਵੀਹ ਬਾਈ ਦਿਨ ਪੱਚੀ ਦਿਨ ਸੂਈ ਨੂੰ ਹੋ ਗਏ ਤਾਂ ਦੁੱਧ ਤੇ ਪਸ਼ੂ ਨੇ ਜਾਣਾ ਹੀ ਜਾਣਾ।
ਹਾਂ ਜਾਣੇ ਜਾਣਾ। ਲਓ ਜੀ, ਇਹ ਅੱਜ ਮਾਲ ਸੀਗਾ ਦੋਸਤੋ ਵੀਰ ਹਰਵੇਲ ਦੇ ਕੋਲ। ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਤੇ ਆ। ਸੋ ਚੌਂ ਨਗਾਂ ਦੀ ਤੁਹਾਨੂੰ ਡਿਟੇਲ ਮਿਲੀ ਆ।
ਬਾਕੀ ਸੰਧੂ ਸਾਹਿਬ ਜਿੰਨਾ ਵੀ ਮਾਨਤਾਨ ਹੁੰਦਾ ਵਾ ਵੱਧ ਤੋਂ ਵੱਧ ਕਰੀਦਾ ਵਾ ਕਿ ਕੋਈ ਗਾਹਕ ਜਿਹੜਾ ਖਾਲੀ ਨਾ ਜਾਵੇ, ਤੇ ਕੋਸ਼ਿਸ਼ ਕਰੀਦੀ ਆਪਦੇ ਵੱਲੋਂ ਚੰਗਾ ਮਾਲ ਲਿਆਉਣ ਦੀ, ਚੰਗਾ ਵੇਚਣ ਦੀ, ਤਾਂ ਅੱਗੇ ਕਿਸਮਤ ਹੁੰਦੀ ਆ।
ਹਾਂ ਹਾਂਜੀ, ਸਹੀ ਹੈ ਜੀ, ਬਿਲਕੁਲ। ਅੱਜ ਹੈ ਵੀ ਨਾਲੇ ਨਾਰਮਲ ਰੇਟ ਹੀ ਆ, ਬਿਲਕੁਲ ਵਾਜਬ ਰੇਟ ਆ, ਠੀਕ ਆ ਜੀ।
ਨਾਰਮਲ ਪਸੰਦ ਸਾਹਿਬ ਬਾਹਰ ਦੀ ਵਾਜਬ ਰੇਟ ਆ ਜੀ ਬਿਲਕੁਲ। ਬਾਹਰ ਦੀ ਮਾਰਕੀਟ ਵੇਖੀਏ ਨਾ ਤਾਂ ਹੱਦਾਂ ਹੀ ਪਾਰ ਹੋਈਆਂ ਪਈਆਂ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ ਦੋਸਤੋ, ਕਿਧਰੇ ਬੂਰੀ ਆ ਤੇ ਕਿਧਰੇ ਨੀਲੀ ਦੀ, ਤੇ ਬਾਕੀ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਬਰੀਡ ਮਿਲ ਜੂਗੀ। ਬਾਕੀ ਮੁਰਾ ਦੀ ਇੱਕ ਤੁਹਾਨੂੰ ਝੋਟੀ ਮੱਝ ਆਪਾਂ ਦਿਖਾ ਦਿੱਤੀ ਆ। ਤੇ ਪਸ਼ੂ ਜਿਹੜੇ ਰਲਾ ਮਿਲਾ ਕੇ ਹਰ ਇੱਕ ਨਸਲ ਦੇ ਜਿਹੜੇ ਵੀਰ ਦੇ ਕੋਲ ਅੱਜ ਅਵੇਲੇਬਲ ਨੇ, ਚਾਰੇ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਸੋਏ ਸਵਾਏ ਪਸ਼ੂ ਆ। ਤੇ ਆਣ ਕੇ ਮੇਰਾ ਵੀਰ ਬੇਧੜਕ ਬੇਚਿੰਤ ਆਪਣੀ ਤਸੱਲੀ ਕਰੋ, ਠੀਕ ਆ। ਅੱਛਾ ਵੀਰ ਹਰਵੇਲ, ਇੱਕ ਨੰਬਰ ਬੋਲ ਦਈਏ ਆਪਣੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਇੰਨਾ ਸੀਗਾ, ਚਾਰ ਨਗ ਦਿਖਾਉਣੇ ਸੀ ਤੁਹਾਨੂੰ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।